ਹਾਂਜੀ, ਧਰਮਪੁਰਾ ਮਹੱਲਾ, ਰੀਟਾ ਕੁਮਾਰੀ, ਬੂਟਾ ਰੋਡ, ਕਾਲੇ ਸ਼ਾਹ ਦੀ ਗਲੀ 'ਚ ਰਾਤ ਵਾਰਦਾਤ ਤੇ ਇੱਦਾਂ ਹੋਈ ਦੀ ਜੇ ਕਿ ਰਾਤੀ 8 ਵਜੇ ਗੱਡੀ ਲੈ ਕੇ ਖੜੀ ਕੀਤੀ ਹੈ ਦੁਕਾਨ ਤੋਂ ਤੇ 12:30 ਵਜੇ ਨਾਲ ਮਤਲਬ ਕਿ ਜਿੱਦਾਂ ਦੋ ਆਦਮੀ ਆਏ ਨੇ, ਅਸੀਂ ਕੈਮਰੇ 'ਚ ਦੇਖੇ ਆ ਤੇ ਦੋ ਮੁੰਡੇ ਆਏ, ਇੱਕ ਨੇ ਮੂੰਹ ਬੰਨਿਆ ਹੋਇਆ ਹੈ, ਉਹਨੇ ਆ ਕੇ ਪਹਿਲੇ ਲੋਕ ਖੋਲ੍ਹਿਆ ਗੱਡੀ ਦਾ ਤੇ ਗੱਡੀ 'ਚ ਬੈਠਾ ਹੈ। ਜਦੋਂ ਗੱਡੀ ਸਟਾਰਟ ਕੀਤੀ ਹੈ, ਗੱਡੀ ਨਾਲੀ 'ਚ ਜਾ ਪਈ ਹੈ ਤੇ ਇਸ ਕਰਕੇ ਉਹ ਗੱਡੀ ਛੱਡ ਕੇ ਤੇ ਚੱਲ ਗਏ ਆ। ਇੱਕ ਜਣਾ ਦੂਸਰੇ ਮੋਟਰਸਾਈਕਲ ਤੇ ਬਹਿ ਕੇ ਰਵਾਨਾ ਹੋ ਗਏ ਨੇ। ਹਾਂਜੀ, ਸੂਚਨਾ ਦਿੱਤੀ ਹੈ ਪੁਲਿਸ ਨੂੰ। ਹਾਂਜੀ, ਮੰਗ ਇਹੀ ਕੀਤਾ ਜਾਂਦੀ ਕਿ ਚੋਰਾਂ ਨੂੰ ਫੜਿਆ ਜਾਵੇ, ਉਹਨਾਂ ਤੇ ਕਾਰਵਾਈ ਹੋਏ। ਹਾਂਜੀ, ਇੱਕ ਸਾਡੇ ਇੱਥੇ ਲਾਗੇ ਹੋਰ ਚੋਰੀ ਹੋ ਗਈ, ਕੱਲ੍ਹ ਹੀ ਰਾਤੀ ਹੋਈ, ਉਹ ਵੀ ਇਸੇ ਟਾਈਮ ਤੇ। ਸਾਡੀ ਗੱਡੀ ਜਿੱਦਾਂ ਬਚਾਅ ਹੋ ਗਿਆ, ਉਹਨਾਂ ਦੀ ਚੁੱਕੀ ਗਈ ਹੈ। ਹਾਂਜੀ, ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਚੋਰਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਏ।